ਪਹਿਲੀ ਗੱਲ ਤੇ ਇਹ ਆ ਕਿ ਇੱਕ ਜਿਹੜਾ ਸੰਕਟ ਹੀ ਸਾਡੇ ਸਾਰਿਆਂ ਦੇ ਉੱਤੇ, ਉਹ ਸਹਿਜੇ ਸਹਿਜੇ ਹੁਣ ਨਾਰਮਲ ਹੋ ਗਈ ਹੈ ਸਥਿਤੀ। ਪਾਣੀ ਨਿਕਲ ਗਿਆ ਔਰ ਕੁਦਰਤ ਨੇ ਇੱਕ ਬੜਾ ਵੱਡਾ ਪੰਜਾਬ ਦੇ ਸਿਰ ਦੇ ਉੱਤੇ ਸਮਝ ਲਓ ਵੀ ਸੰਕਟ ਖੜਾ ਕੀਤਾ ਸੀ। ਔਰ ਉਹ ਘੜੀ ਜਿਹੜੀ ਆ, ਜਦੋਂ ਪਾਣੀ ਇੱਥੇ ਦੋ ਤਿੰਨ ਦਿਨ ਰਿਹਾ, ਚਾਰ ਦਿਨ ਰਿਹਾ, ਉਹ ਸਾਰਿਆਂ ਨੇ ਬੜੀ ਔਖੀ ਘੜੀ ਕੱਢੀ ਆ ਉਹ। ਔਰ ਉਸ ਘੜੀ ਦੇ ਵਿੱਚ ਅਸੀਂ ਇੱਕ ਦੂਜੇ ਦਾ ਸਾਥ ਵੀ ਦਿੱਤਾ। ਜਿੰਨਾ ਜਿੰਨਾ ਕਿਸੇ ਦਾ ਕੋਈ ਲੋੜ ਸੀਗੀ, ਜਿੰਨਾ ਜਿੰਨਾ ਕਿਸੇ ਦੀ ਕੋਈ ਤਕਲੀਫ ਸੀਗੀ, ਉਹਨੂੰ ਸਮਝਿਆ, ਸੁਣਿਆ ਤੇ ਫਿਰ ਉਹਦੇ ਉੱਤੇ ਮੈਨੂੰ ਚੇਤੇ ਆ ਵੀ ਜਿਸ ਦਿਨ ਪਾਣੀ ਆਇਆ, ਉਸ ਤੋਂ ਅਗਲੇ ਦਿਨ ਮੈਨੂੰ ਇੱਕ ਮੁੰਡੇ ਦਾ ਫੋਨ ਆਇਆ। ਉਹ ਤੁਹਾਡੇ ਪਿੰਡ ਦਾ ਪ੍ਰਾਹੁਣਾ ਹੈ। ਉਹ ਕਹਿੰਦਾ ਵੀ ਮੇਰੀ ਘਰ ਵਾਲੀ ਤੇ ਮੇਰੇ ਬੱਚੇ ਮਾਖਨਪੁਰ ਪਿੰਡ 'ਚ ਫਸੇ ਦੇ ਆ ਤੇ ਉਹ ਕੁੜੀ ਮੇਰੇ ਖਿਆਲ ਠੀਕ ਵੀ ਨਹੀਂ, ਕੋਈ ਉਹਦਾ ਆਪਰੇਸ਼ਨ ਹੋਇਆ ਦਾ ਕੋਈ ਪਤਾ ਨਹੀਂ, ਗੋਬਿੰਦਸਰ ਪਿੰਡ ਤੋਂ ਹੈਗੀ, ਉਹ ਫੌਜੀ ਹੀ ਮੁੰਡਾ ਤੇ ਉਹ ਜੰਮੂ ਕਸ਼ਮੀਰ ਚੋਂ ਉਹਨੇ ਮੈਨੂੰ ਫੋਨ ਲਾਇਆ ਸਵੇਰੇ ਸਵੇਰੇ, ਕਿਤੋਂ ਲਿਆ ਹੋਣਾ। ਤੇ ਮੈਂ ਸੋਚਿਆ ਵੀ ਯਾਰ ਇਹ ਮੁੰਡਾ ਉੱਥੇ ਬਾਰਡਰਾਂ ਤੇ ਡਿਊਟੀ ਦੇ ਰਿਹਾ ਤੇ ਇਹਦਾ ਕਿੰਨਾ ਵਿਚਾਰੇ ਨੂੰ ਟੈਨਸ਼ਨ ਹੋਣੀ ਹੈ ਕਿ ਮੇਰੀ ਵਾਈਫ ਉੱਥੇ ਪਾਣੀ ਆ ਗਿਆ ਤੇ ਇਦਾਂ ਨਾ। ਫਿਰ ਉਹ ਕੁੜੀ ਨੂੰ ਇੱਥੋਂ ਫੋਨ ਲਾਇਆ, ਨੰਬਰ ਲੈ ਕੇ ਉਹਦਾ, ਤੇ ਉਹ ਕੁੜੀ ਕਹਿਣ ਲੱਗੀ ਵੀ ਮੈਂ ਨਹੀਂ ਜਾਣਾ, ਮੈਂ ਇੱਥੇ ਹੀ ਰਹਿਣਾ ਵੀ। ਤੇ ਫਿਰ ਉਹਨੂੰ ਵਾਪਸ ਦੱਸਿਆ ਵੀ ਨਹੀਂ, ਉਹ ਮੰਨਦੀ ਨਹੀਂ ਕੁੜੀ। ਉਹ ਕਹਿੰਦਾ ਨਹੀਂ, ਮੈਂ ਦੁਬਾਰਾ ਕਰਦਾ। ਫਿਰ ਉਹਨੇ ਦੁਬਾਰਾ ਕੀਤਾ, ਉਹਨੂੰ ਸਮਝਾਇਆ ਤੇ ਉਹ ਕੁੜੀ ਅਸੀਂ ਐਨਡੀਆਰਐਫ ਦੀ ਟੀਮ ਲਿਆ ਕੇ ਤੇ ਫਿਰ ਉਹਨੂੰ ਹੈ ਹਾਂ ਫਿਰ ਉਹ ਭੇਜੀ ਅਸੀਂ ਇੱਥੋਂ। ਸੋ ਤੁਸੀਂ ਸਾਰਿਆਂ ਨੇ ਇਹ ਔਖਾ ਸਮਾਂ ਕੱਢ ਲਿਆ। ਹੁਣ ਜੋ ਪਿੱਛੇ ਹੋ ਗਿਆ ਉਹ ਕੁਦਰਤ ਨੇ ਸਾਡੀ ਝੋਲੀ 'ਚ ਪਾਇਆ ਤੇ ਅਸੀਂ ਉਸ ਮੁਸੀਬਤ ਦਾ ਸਭ ਨੇ ਰਲ ਕੇ ਮੁਕਾਬਲਾ ਕੀਤਾ। ਔਰ ਮੈਂ ਇੱਕੇ ਗੱਲ ਕਹੀ ਸੀ ਆਪਣੇ ਵਰਕਰਾਂ ਨੂੰ, ਆਪਣੀਆਂ ਪੰਚਾਇਤਾਂ ਨੂੰ, ਆਪਣੇ ਲੋਕਾਂ ਨੂੰ ਵੀ ਇਹਨਾਂ ਦਿਨਾਂ ਦੇ ਅੰਦਰ ਹਰ ਇੱਕ ਉਸ ਬੰਦੇ ਦੀ ਬਾਂਹ ਫੜਨੀ ਆ, ਉਸ ਘਰ ਦੀ ਬਾਂਹ ਫੜਨੀ ਆ ਜਿਹਦਾ ਨੁਕਸਾਨ ਹੋਇਆ, ਜਿਹਨੂੰ ਲੋੜ ਹੈ। ਇਹ ਨਹੀਂ ਦੇਖਣਾ ਕਿ ਮੈਨੂੰ ਕਿਸੇ ਨੇ ਵੋਟ ਪਾਈ ਆ ਕਿ ਨਹੀਂ ਪਾਈ ਆ, ਉਹ ਕੌਣ ਆ ਕੌਣ ਨਹੀਂ, ਇਹ ਨਹੀਂ ਦੇਖਣਾ। ਇਹ ਸੰਕਟ ਦਾ ਸਮਾਂ। ਸੋ ਭਾਵੇਂ ਕੁਝ ਪਿੰਡਾਂ 'ਚ ਕੁਝ ਲੋਕਾਂ ਨੇ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਉਹਨਾਂ ਨੂੰ ਸਮਝਾਇਆ ਵੀ ਤੁਸੀਂ ਵੀ ਕੁਦਰਤ ਨੂੰ ਹਾਜ਼ਰ ਨਾਜ਼ਰ ਕਰਕੇ ਤੁਸੀਂ ਵੀ ਕਿਤੇ ਜਾਨ ਦੇਣੀ ਹੈ, ਕਿਸੇ ਨੂੰ ਮੰਨਦੇ ਹੋ, ਪਰ ਇਸ ਕੰਮ ਦੇ ਅੰਦਰ ਰਾਜਨੀਤੀ ਨਾ ਕਰੋ। ਤੇ ਸਾਨੂੰ ਸਭ ਤੋਂ ਪਹਿਲਾਂ ਇਹ ਸੀਗੀ ਵੀ ਲੋਕਾਂ ਦੇ ਘਰਾਂ 'ਚ ਜਿਹੜਾ ਭਿੱਜ ਗਿਆ, ਉਹ ਅਨਾਜ ਭਿੱਜ ਗਿਆ, ਚੁੱਲ੍ਹੇ ਚੌਂਕਿਆਂ 'ਚ ਅੱਗ ਬਲਣ ਦੇ ਕਾਬਲ ਨਹੀਂ ਰਹੀ, ਖਾਸ ਕਰਕੇ ਜਿਹੜੇ ਤਾਸ ਵਾਲੇ ਡੇਰੇ ਸੀਗੇ। ਸੋ ਅਸੀਂ ਸਭ ਨੂੰ ਕੋਸ਼ਿਸ਼ ਕੀਤੀ ਤੇ ਮੇਰੇ ਖਿਆਲ ਰਾਸ਼ਨ ਤੇ ਤੁਹਾਡੇ ਪਿੰਡ ਕਾਫੀ ਰਾਸ਼ਨ ਆ ਗਿਆ ਸੀ ਪਿੰਡ 'ਚ।
ਬਹੁਤ ਵੰਡਿਆ ਜੀ।
ਸੋ ਪਹਿਲੀ ਵਾਰੀ ਹੋਇਆ ਮੇਰੇ ਖਿਆਲ ਡੰਗਰਾਂ ਦੇ ਚਾਰੇ ਵੀ ਆਏ ਹੋਣੇ ਆ। ਤੇ ਸਾਡੇ ਇਲਾਕੇ 'ਚ ਹੜ੍ਹ ਕਦੋਂ ਦੇ ਆਂਦੇ ਆ? ਕਦੀ ਇਸ ਇਲਾਕੇ ਦੇ ਅੰਦਰ ਪਸ਼ੂਆਂ ਦਾ ਚਾਰਾ ਚੌਖਰ ਕਦੀ ਨਹੀਂ ਆਈ, ਤੇ ਯਾਰ ਕਾ ਪਹਿਲੀ ਵਾਰੀ ਹੋਇਆ ਵੀ ਯਾਰ ਪਸ਼ੂ ਵੀ ਸਾਡੇ ਆ, ਇਹ ਬੇਜ਼ਬਾਨੇ ਆ, ਤੇ ਇਹਨਾਂ ਨੂੰ ਵੀ ਪੇਟ ਲੱਗਾ, ਇਹ ਇਹ ਸਾਡੇ ਤੇ ਨਿਰਭਰ ਨੇ, ਤੇ ਇਹਨਾਂ ਨੂੰ ਵੀ ਚਾਰਾ ਚੋਖਰ ਉਹ ਵੀ ਅਸੀਂ ਕਾਫੀ ਮਾਤਰਾ 'ਚ ਭੇਜੀ। ਚਲੋ ਹੁਣ ਉਹ ਸਮਾਂ ਲੰਘ ਗਿਆ, ਸਾਡੀ ਉਹ ਡਿਊਟੀ ਅਸੀਂ ਡਿਊਟੀ ਨਿਭਾਉਣ ਦੀ ਕੋਸ਼ਿਸ਼ ਕੀਤੀ। ਔਰ ਹੁਣ ਗਾਂਹ ਇਹ ਹੈ ਕਿ ਮੁੱਖ ਮੰਤਰੀ ਜੀ ਨੇ ਇੱਕ ਆਦੇਸ਼ ਕੀਤਾ ਕਿ ਜਿਹੜਾ ਪਿੰਡਾਂ 'ਚ ਨੁਕਸਾਨ ਹੋਇਆ, ਕਿਸੇ ਦਾ ਘਰ ਢੱਠ ਗਿਆ ਬਾਰਿਸ਼ਾਂ ਕਰਕੇ ਵਿੱਚ ਪੈ ਗਿਆ, ਜਾਂ ਕਿਸੇ ਦੇ ਘਰ 'ਚ ਵੱਡੀਆਂ ਵੱਡੀਆਂ ਤਰੇੜਾਂ ਆ ਗਈਆਂ, ਉਹ ਅੰਦਰ ਜਾਣ ਨੂੰ ਜੀ ਨਹੀਂ ਕਰਦਾ, ਡਰ ਲੱਗਦਾ, ਜਾਂ ਖੇਤ 'ਚ ਮਿੱਟੀ ਪੈ ਗਈ ਹੈ, ਰੇਤਾ ਪੈ ਗਿਆ, ਤੇ ਉਹ ਖੇਤ ਉਸਾਰਨੇ ਆ, ਅੱਗੇ ਕਣਕ ਵੀ ਬੀਜਣੀ ਆ। ਤੇ ਉਹ ਮੁੱਖ ਮੰਤਰੀ ਜੀ ਨੇ ਕਿਹਾ ਵੀ ਜਿਹਦਾ ਖੇਤ ਉਹਦੀ ਰੇਤ, ਉਹੀ ਚੱਕ ਲੇ। ਪਰ ਜੇ ਫਸਲ ਦਾ ਨੁਕਸਾਨ ਵੀ ਹੋਇਆ, ਕਿਸੇ ਦਾ ਝੋਨਾ ਖਰਾਬ ਹੋ ਗਿਆ, ਮੱਕੀ ਖਰਾਬ ਹੋ ਗਈ, ਕੁਝ ਵੀ ਹੋਇਆ, ਪਸ਼ੂ ਰੁੜ ਗਏ, ਜਿੱਦਾਂ ਤਾਸ ਵਾਲਿਆਂ ਦੇ ਪਸ਼ੂ ਸਾਰੇ ਰੁੜ ਗਏ, ਤੇ ਜੋ ਵੀ ਨੁਕਸਾਨ ਹੋਇਆ, ਕੋਈ ਪਿੰਡ ਦੇ ਅੰਦਰ ਸਰਕਾਰੀ ਇਮਾਰਤਾਂ ਮੰਨ ਲਓ ਆਂਗਣਵਾੜੀ ਡਿੱਗ ਗਈ ਹੈ, ਜਾਂ ਪਿੰਡ ਦੇ ਵਿੱਚ ਹਸਪਤਾਲ ਆ ਉਹ ਡਿੱਗ ਗਿਆ, ਜੰਜ ਘਰ ਕੋਈ ਡਿੱਗ ਗਿਆ, ਵਾਟਰ ਸਪਲਾਈ ਡਿੱਗ ਗਈ ਹੈ, ਯਾਨੀ ਜੋ ਵੀ ਸਰਕਾਰੀ ਇਮਾਰਤਾਂ ਵੀ ਉਹ ਵੀ ਲੋਕਾਂ ਦੀਆਂ ਨੇ, ਜੇ ਉਹਦਾ ਵੀ ਨੁਕਸਾਨ ਹੋਇਆ ਤੇ ਇਹ ਪਿੰਡਾਂ ਦੇ ਲੋਕਾਂ ਦੇ ਉੱਤੇ ਮੁੱਖ ਮੰਤਰੀ ਜੀ ਨੇ ਭਰੋਸਾ ਕੀਤਾ ਵੀ ਤੁਹਾਡੇ ਪਿੰਡਾਂ ਦੇ ਲੋਕ ਦੱਸਣ ਸਾਨੂੰ ਵੀ ਆਹ ਨੁਕਸਾਨ ਹੋਇਆ। ਤੋ ਇੱਕ ਕਮੇਟੀ ਬਣਾਣੀ ਅੱਜ ਅਸੀਂ, ਪੰਜ ਮੈਂਬਰੀ ਬਣਾ ਲਓ, ਸੱਤ ਮੈਂਬਰੀ ਬਣਾ ਲਓ, ਸਰਪੰਚ ਦੀ ਅਗਵਾਈ 'ਚ ਕਮੇਟੀ ਹੋਏਗੀ। ਇਹ ਕਮੇਟੀ ਘਰ ਘਰ ਜਾਏਗੀ ਤੇ ਉਹ ਦੇਖੇਗੀ ਵੀ, ਕਿਉਂਕਿ ਕਈ ਵਾਰੀ ਲੋਕੀ ਕਹਿੰਦੇ ਆ ਜੀ ਇੱਧਰ ਸਰਪੰਚ ਆਇਆ ਨਹੀਂ। ਵੈਸੇ ਤਾਂ ਸਰਪੰਚ ਸਾਹਿਬ ਬਹੁਤ ਵਧੀਆ ਇਨਸਾਨ ਨੇ, ਕਿਸੇ ਨਾਲ ਕਰਦੇ ਹੀ ਨਹੀਂ, ਨਾਲੇ ਸਤਸੰਗੀ ਬੰਦੇ ਨੇ ਮੇਰੇ ਖਿਆਲ।
ਹਾਂਜੀ।
ਤੇ ਕਈ ਵਾਰੀ ਲੋਕਾਂ ਨੂੰ ਹੁੰਦਾ ਵੀ ਯਾਰ ਸਾਡੇ ਇੱਧਰ ਆਇਆ ਕੋਈ ਨਹੀਂ। ਮੈਂ ਮਿਸਾਲ ਦੀ ਤੌਰ ਤੇ ਮੈਂ ਕੋਲੀਆਂ ਪਿੰਡ ਦੇ ਅੰਦਰ ਗਿਆ ਤੇ ਮੈਨੂੰ ਇੱਕ ਉੱਥੇ ਮਾਈ ਮਿਲ ਗਈ, ਬਹੁਤ ਬਜ਼ੁਰਗ ਜੀ ਮਾਤਾ।
ਉਹ ਕਹਿੰਦੀ ਮੈਂ ਗਲੀ 'ਚ ਜਾ ਰਿਹਾ ਤੇ ਮੈਂ ਵੈਸੇ ਹੀ ਪੰਜ ਚਾਰ ਜਣੀਆਂ ਖੜੋਤੀ ਦੀਆਂ ਤੇ ਮੈਂ ਮਾਤਾ ਦੇ ਪੈਰੀ ਪਿਆ ਤੇ ਮੈਂ ਉਹਨੂੰ ਕਿਹਾ, ਮਾਤਾ ਠੀਕ ਠਾਕ ਹੈ? ਕਾਹਦੇ ਠੀਕ ਆ? ਕਹਿੰਦੀ। ਮੈਂ ਕੀ ਹੋਇਆ? ਸਾਡੇ ਪਿੰਡ ਤੇ ਆਇਆ ਕਿ ਕੋਈ ਨਹੀਂ, ਇੱਥੇ ਕੱਖ ਵੀ ਨਹੀਂ ਮਿਲਿਆ। ਮੈਂ ਕਿਹਾ ਰਾਸ਼ਨ ਨਹੀਂ ਮਿਲਿਆ? ਕਹਿੰਦੇ ਨਾ, ਕੋਈ ਨਹੀਂ ਆਇਆ, ਸਰਪੰਚ ਨੇ ਦਿੱਤਾ ਹੀ ਨਹੀਂ। ਲਵਲੀ ਆਇਆ ਤੇ ਇੰਨੀ ਦੇਰ ਨੂੰ ਉਹ ਸਰਪੰਚ ਵੀ ਆ ਗਿਆ ਮੌਕੇ ਦਾ। ਹੁਣ ਮੈਂ ਪਿੰਡ ਦਾ ਨਾਂ ਨਹੀਂ ਲੈਣਾ। ਤੇ ਮੈਂ ਕਿਹਾ ਵੀ ਅਹ, ਬੈਠ ਨਹੀਂ ਆ ਜਾ ਚੇਤੇ। ਮੈਂ ਕਿਹਾ ਵੀ ਅਹ, ਸਰਪੰਚ ਸਾਹਿਬ, ਇਹ ਮਾਤਾ ਕਹਿਣ ਡਈ ਅਨਾਜ ਨਹੀਂ ਮਿਲਿਆ। ਕਹਿੰਦਾ ਜੀ ਦੋ ਵਾਰੀ ਲੈ ਗਈ ਹੈ। ਤੋ ਇੱਕ ਕਈ ਵਾਰੀ ਸੁਭਾਅ ਹੀ ਹੁੰਦਾ ਬੰਦੇ ਦਾ ਵੀ ਅਹ, ਨਹੀਂ ਜੀ, ਨਹੀਂ ਜੀ, ਨਹੀਂ ਜੀ, ਹਨਾ। ਤੇ ਅੱਜ ਅਸੀਂ ਕਮੇਟੀ ਬਣਾਣੀ ਹੈ, ਪੰਜ ਮੈਂਬਰੀ ਬਣਾ ਲਓ, ਸੱਤ ਮੈਂਬਰੀ ਬਣਾ ਲਓ। ਉਸ ਕਮੇਟੀ ਦੇ ਅੰਦਰ ਕਿੱਥੇ ਨੇ ਸੈਕਟਰੀ? ਤੁਹਾਡੇ ਕੋਲ ਪਿੰਡ ਹੈ, ਮਤਾ ਪਾ ਲਿਆ। ਹੁਣ ਤੁਸੀਂ ਨਾਂ ਲਿਖਣੇ ਆ ਇਹਦੇ 'ਚ। ਪਹਿਲੋਂ ਤੇ ਸਰਪੰਚ ਦਾ ਉਹ ਤਾਂ ਹੋਣੇ ਹੀ ਹੋਣੇ ਆ। ਭੈਣ ਜੀ, ਨਾਂ ਕੀ ਹੈ ਤੁਹਾਡਾ? ਪੋਲੀ ਦੇਵੀ। ਇਹ ਤਾਂ ਹੋਣੇ ਹੀ ਹੋਣੇ ਆ ਸਰਪੰਚ ਤੁਹਾਡੇ। ਇੱਕ ਪੈਣਾ ਹੈ ਕੋਈ ਯੂਥ ਕਲੱਬ ਦਾ ਲੜਕਾ, ਉਹ ਦੱਸੋ ਕਿਹੜਾ ਪੈਣਾ, ਕੋਈ ਨਾਂ ਦੱਸ ਦਿਓ।
ਬਲਜੀਤ ਸਿੰਘ ਪਾਓ।
ਬਲਜੀਤ ਸਿੰਘ ਕਿਹੜਾ?
ਨਹਾਉਣ ਲੱਗ ਪਿਆ ਸੀ ਨਾ, ਥੋੜਾ ਲੇਟ ਹੋ ਗਏ ਥੋੜਾ।
ਚਲੋ ਪਾਓ, ਬਲਜੀਤ ਸਿੰਘ ਪਾਓ।
ਨਹਾਉਣ ਡਿਆ ਹੋਣਾ ਸੀ, ਇੱਕ ਘੰਟੇ ਬਾਅਦ ਪ੍ਰੋਗਰਾਮ ਬਣਾਇਆ ਦਾ।
ਤੇ ਇੱਕ ਚ ਪੈਣੀ ਹੈ S C lady, schedule caste lady, ਉਹ ਦੱਸੋ ਕਿਹੜੀ ਕੋਈ।
ਸੁਨੀਤਾ ਦੇਵੀ ਪਾਓ।
ਸੁਨੀਤਾ ਕਿਹੜੇ ਆ? ਚਲੋ ਲਿਖੋ ਨਾ। ਹੋਰ ਕਿਹੜੇ ਪੈਣੇ ਆ ਜੀ? ਇੱਕ ਪੈਣਾ ਸਾਬਕਾ ਮੁਲਾਜ਼ਮ
ਇਹ ਪਾਓ ਜੀ, ਇਹ ਕੀ ਨਾਂ? ਨਹੀਂ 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 ਪਾਣਾ ਨਹੀਂ ਪਾਉਂਦੇ, ਦੇਖੋ ਸੋ ਨਾਲੇ ਸਾਬਕਾ ਵੀ ਹੈਗਾ।
ਸੋਹਣ ਸਿੰਘ ਲਿਖੋ ਜੀ। ਤੇ ਹੋਰ
ਅਨੁਸੂਚਿਤ ਜਾਤੀ ਦਾ ਨੁਮਾਇੰਦਾ ਜੀ।
ਇੱਕ ਐਸਸੀ ਸਮਾਜ ਚੋਂ ਪੈਣਾ ਕੋਈ, ਇੱਕ ਲੇਡੀ ਪੈਣੀ, ਇੱਕ ਬੰਦਾ ਪੈਣਾ, ਉਹ ਦੱਸੋ ਕੋਈ। ਸਰਪੰਚ ਸਾਹਿਬ ਕਿੱਥੇ ਨੇ ਸੇਨ ਲਾਲ?
ਤਰਸੇਮ ਲਾਲ ਪਾਓ। ਤਰਸੇਮ ਲਾਲ।
ਇੱਥੇ ਨਾ, ਚਲੋ ਲਿਖੋ ਜੀ। ਹੋਰ ਇੱਕ ਕੋਈ ਹੈਲਥ ਨਾਲ ਰਿਲੇਟਡ ਵੀ ਪੈਣਾ।
ਜੀ ਸਰ।
ਕੋਈ ਹੈਲਥ ਮਹਿਕਮੇ ਚੋਂ ਰਿਟਾਇਰ ਹੈਗਾ ਤੁਹਾਡੇ ਪਿੰਡ ਚੋਂ?
ਨਹੀਂ,
ਤੇ ਫਿਰ ਆਸ਼ਾ ਵਰਕਰ ਕੋਈ,
ਆਸ਼ਾ ਵਰਕਰ
ਉਹ ਉਹ ਦੱਸੋ ਕਿਹੜੇ ਆ?
ਸਵਿਤਾ।
ਹਾਂਜੀ, ਸਵਿਤਾ ਪਾ ਲਓ।
ਸਵਿਤਾ
ਇੱਕ ਹੋਰ ਰਹਿ ਗਿਆ ਜੀ,
ਜੀ ਸਰ।
ਹੋ ਗਏ ਪੂਰੇ?
ਜੀ ਸਰ।
ਸੋ ਇਹ ਕਮੇਟੀ ਹੈ, ਇਹ ਕਮੇਟੀ ਕੋਈ ਇਹ ਦਸ ਪੰਦਰਾਂ ਦਿਨ ਲਈ ਹੈ, ਇਹ ਸੇਵਾ ਲਈ ਕਮੇਟੀ ਬਣੀ ਆ। ਇਹ ਕਮੇਟੀ ਘਰ ਘਰ ਜਾਏਗੀ ਤੇ ਹਰੇਕ ਘਰ ਦਾ ਜਿਹਦਾ ਨੁਕਸਾਨ ਹੋਇਆ ਹੈ ਨਾ, ਉਹ ਰਿਪੋਰਟ ਕਰੇਗੀ ਉੱਪਰ ਸਰਕਾਰ ਨੂੰ, ਤੇ ਉਹ ਸਰਕਾਰ ਫਿਰ ਜਿਹੜੀ ਹੈ ਬਣਦਾ ਜੋ ਮੁਆਵਜ਼ਾ, ਮੁੱਖ ਮੰਤਰੀ ਨੇ ਕਿਹਾ ਵੀ ਦਿਵਾਲੀ ਤੋਂ ਪਹਿਲੇ ਪਹਿਲੇ ਅਸੀਂ ਸਾਰੇ ਲੋਕਾਂ ਨੂੰ ਇਹ ਮੁਆਵਜ਼ਾ ਦੇਣਾ ਚਾਹੁੰਦੇ ਆ।
ਲੈਣਾ।
ਸੋ ਇੱਕ ਇਹ ਆ, ਇੱਕ ਆਉਣ ਵਾਲੇ ਦਿਨਾਂ 'ਚ ਤੁਹਾਡੇ ਪਿੰਡ ਨੂੰ ਇੱਕ ਟਰੈਕਟਰ ਮਿਲਣਾ, ਸਰਕਾਰ ਵੱਲੋਂ ਆਏਗਾ ਉਹ।
ਲੇਬਰ ਵੀ ਨਾਲ ਹੀ ਮਿਲੇਗੀ ਉਹਦੇ।
ਜੀ ਸਰ।
ਸਰਪੰਚ ਸਾਹਿਬ।
ਜੀ ਸਰ।
ਤੇ ਪਿੰਡਾਂ ਦੇ ਅੰਦਰ ਸਫਾਈ ਵੈਸੇ ਤਾਂ ਕੱਲ ਦੀ ਕਾਫੀ ਕੀਤੀ ਹੈ ਤੁਸੀਂ। ਉਹ ਮਸ਼ੀਨ ਆਈ ਸੀ ਧੂਏ ਵਾਲੀ?
ਆਈ ਜੀ, ਆਈ।
ਫੋਗਿੰਗ ਮਸ਼ੀਨ?
ਹਾਂਜੀ ਸਰ।
ਉਹ ਮੱਛਰ ਮੁੱਛਰ ਮਾਰਨ ਲਈ ਵੀ ਮੱਛਰ ਮਰ ਜੇ, ਡੇਂਗੂ ਨਾ ਹੋਵੇ। ਪਰ ਇਹ ਤੁਸੀਂ ਵੀ ਖਿਆਲ ਰੱਖਣਾ, ਅਹ ਜਿਹੜੇ ਲੋਕ ਨੇ, ਤੁਸੀਂ ਵੀ ਸਫਾਈ ਵਾਲੇ ਇਹਨਾਂ ਦਿਨਾਂ 'ਚ ਕੋਸ਼ਿਸ਼ ਕਰੋ, ਜਿਹੜਾ ਪਾਣੀ ਹੈ ਬੱਚਿਆਂ ਨੂੰ ਤੇ ਸਿਆਣਿਆਂ ਨੂੰ ਉਬਲਿਆ ਪਾਣੀ ਪਿਆਓ। ਆਪ ਵੀ ਇਹ ਦਸ ਕੁ ਦਿਨ ਤੁਸੀਂ ਉਬਲਿਆ ਪਾਣੀ ਪੀ ਲਿਆ ਨਾ ਤੇ ਫਤਿਹ ਫਤਿਹ ਕੰਮ। ਇਹ ਜ਼ਰੂਰੀ ਹੈ, ਭਾਵੇਂ ਵਾਟਰ ਸਪਲਾਈ ਦਾ ਕਿਉਂ ਨਾ ਆਵੇ, ਪਰ ਉਬਾਲ ਲੈਣਾ, ਕਿਉਂਕਿ ਜਿੰਨਾ ਉੱਤੋਂ ਆਇਆ ਪਾਣੀ, ਪਾਣੀ ਦੇ ਵਿੱਚ ਪਸ਼ੂ ਵੀ ਮਰ ਕੇ ਆਇਆ ਨਾ, ਸੱਪ, ਕੀੜਾ ਮਕੌੜਾ, ਪਸ਼ੂ ਮਰ ਕੇ ਆਇਆ। ਉਹ ਮਰੇ ਗਿਰੇ ਜਿਹੜੇ ਆ ਨਾ, ਉਹਨਾਂ ਦਾ ਰਸ ਰੂਸ ਥੱਲੇ ਹੀ ਧਰਤੀ 'ਚ ਜਾਂਦਾ। ਉਹ ਤਾਂ ਕਰਕੇ ਉਬਾਲਿਆ ਪਾਣੀ ਪੀਣਾ ਇਹ ਜ਼ਰੂਰੀ ਹੈ। ਸੋ ਬਸ ਅੱਜ ਇੰਨਾ ਕੁ ਕੰਮ ਲਈ ਆਏ ਸੀ। ਤੁਹਾਡਾ ਸਾਰਿਆਂ ਦੇ ਅਹ, ਸੁੱਖ ਸ਼ਾਂਤੀ ਰਵੇ। ਕੋਈ ਗੱਲ ਨਹੀਂ, ਕੰਮ ਸ਼ੁਰੂ ਹੋ ਜਾਣਾ ਹੁਣ, ਥੋੜੇ ਦਿਨਾਂ ਤੱਕ ਝੋਨੇ ਸ਼ੁਰੂ ਹੋ ਜਾਣੇ ਆ, ਫਿਰ ਦੁਸਹਿਰੇ ਆ ਜਾਣੇ ਆ, ਲੋਕਾਂ ਨੇ ਖੁਸ਼ੀਆਂ ਮਨਾਉਣੀਆਂ ਸ਼ੁਰੂ ਕਰ ਦੇਣੀਆਂ, ਮਾੜਾ ਟਾਈਮ ਨਿਕਲ ਜਾਣਾ ਹੈ ਨਾ। ਤੇ ਅਹ, ਮਾੜਾ ਟਾਈਮ ਹਮੇਸ਼ਾ ਹੀ ਅਹ, ਬੰਦੇ ਤੇ ਰਹਿੰਦਾ ਨਹੀਂ, ਆਂਦਾ ਆ ਚਲਿਆ ਜਾਂਦਾ ਆ। ਲੇਕਿਨ ਇੱਕ ਦੂਜੇ ਦੀ ਬਾਹ ਫੜ ਕੇ ਰੱਖਣੀ, ਇੱਕ ਦੂਜੇ ਦਾ ਹੱਥ ਫੜ ਕੇ ਰੱਖਣਾ, ਜਿਸ ਤਰ੍ਹਾਂ ਅਸੀਂ ਪਾਣੀ ਦੇ ਅੰਦਰ ਰੱਖਿਆ। ਸੋ ਹੁਣ ਅਸੀਂ ਜਾਣਾ ਬਰਮਾਲ ਜੱਟਾਂ, ਹਾਂ ਵੀ ਬਰਮਾਲ ਜੱਟਾਂ ਜਾਣਾ, ਫਿਰ ਇਹ ਜਾਣਾ ਮਝੀਰੀ। ਅੱਜ ਸੱਤ ਪਿੰਡਾਂ ਦੇ ਅੰਦਰ ਇਜਲਾਸ ਨੇ। ਸੋ ਅ, ਤੁਹਾਡਾ ਸਭ ਦਾ ਸ਼ੁਕਰੀਆ। ਸੈਕਟਰੀ ਵੀ ਘਰ ਘਰ ਨਾਲ ਜਾਏਗਾ। ਕਿਸੇ ਬੰਦੇ ਨੂੰ ਇਸ ਸ਼ਿਕਾਇਤ ਦਾ ਮੌਕਾ ਨਹੀਂ ਮਿਲੇਗਾ ਕਿ ਅ, ਮੇਰੇ ਘਰ ਕੋਈ ਆਇਆ ਨਹੀਂ। ਠੀਕ ਹੈ? ਤੇ ਅ, ਤੁਹਾਨੂੰ ਹੋਰ ਦੇਣੀ ਆ ਦੋ ਤਿੰਨ ਦਿਨ ਤੱਕ, ਅਜੇ ਨਹੀਂ। ਉਹ ਮੇਰਾ ਪੂਰੀ ਤਰ੍ਹਾਂ ਜਿੱਦਾਂ ਕਹਿੰਦੇ ਨਾ ਸਿੰਗਾਂ ਨੂੰ ਹੱਥ ਪਾ ਲੈਂਦੇ ਹੋ, ਤੇ ਪੈ ਗਏ ਦਾ, ਪਰ ਮੈਂ ਬਸ ਉਹਦੀ ਅਨਾਉਂਸਮੈਂਟ ਅੱਜ ਨਹੀਂ ਕਰਨੀ। ਤੁਹਾਨੂੰ ਚੰਗੀ ਖੁਸ਼ਖਬਰੀ ਦਵਾਂਗੇ ਕੋਈ ਐਸੀ ਜਿਹੜਾ ਅ, ਤੁਹਾਨੂੰ ਵਧੀਆ ਲੱਗੇਗੀ। ਤੇ ਤੁਹਾਡਾ ਧੰਨਵਾਦ, ਸ਼ੁਕਰੀਆ। ਹੁਣ ਅਸੀਂ ਸੋ ਅ, ਤੁਹਾਡਾ ਸ਼ੁਕਰੀਆ, ਅੱਜ ਤੁਸੀਂ ਇੱਕ ਵਾਰ ਫੇਰ ਇੱਥੇ ਆਏ। ਮੇਰੇ ਖਿਆਲ ਅਸੀਂ ਯੁੱਧ ਨਸ਼ਿਆਂ ਦੇ ਵਿਰੁੱਧ ਕਰਕੇ ਗਏ ਹਾਂ ਸ਼ਾਇਦ ਇੱਥੇ ਪ੍ਰੋਗਰਾਮ। ਤੇ ਅੱਜ ਕਿਉਂਕਿ ਅਸੀਂ ਇੱਕ ਵੱਡੇ ਸੰਕਟ ਚੋਂ ਨਿਕਲ ਕੇ ਆਏ ਹਾਂ, ਪਿਛਲੇ ਪੰਦਰਾਂ ਵੀਹ ਦਿਨ ਜਿਹੜੇ ਹੜ੍ਹ 'ਚ ਘਿਰੇ ਲੋਕ ਸੀ, ਉਹਨਾਂ ਲਈ ਬੜੇ ਬਿਪਤਾ ਭਰੇ ਦਿਨ ਸੀ। ਘੜੀ ਘੜੀ ਪਾਣੀ ਵੱਧਦਾ ਸੀ ਤੇ ਜਿਉਂ-ਜਿਉਂ ਪਾਣੀ ਵੱਧਦਾ ਸੀ, ਤਿਉਂ-ਤਿਉਂ ਸਾਡੀਆਂ ਚਿੰਤਾਵਾਂ ਵੀ ਵੱਧਦੀਆਂ ਸੀ। ਨਾਲ ਹੀ ਸੁਣਦੇ ਸੀ ਵੀ ਤੁਸੀਂ ਇੱਕ ਥਾਂ ਤੋਂ ਟੁੱਟੀ ਆ, ਫਿਰ ਦੋ ਥਾਂ ਤੋਂ, ਫਿਰ ਚਾਰ ਥਾਂ ਤੋਂ, ਫਿਰ ਸਾਰੀ ਪਾਣੀ ਇੰਨਾ ਆ ਗਿਆ ਉਤੋਂ, ਕੁਦਰਤ ਨੇ, ਇੰਦਰ ਦੇਵਤਾ ਨੇ ਇੰਨਾ ਮੀਂਹ ਸੁੱਟਿਆ ਕਿ ਉਹ ਜਲ ਥਲ ਕਰ ਦਿੱਤਾ ਤੇ ਜਿਹੜਾ ਤੁਸੀਂ ਟੁੱਟਣ ਦੇ ਕਾਰਨ ਨੁਕਸਾਨ ਹੋਇਆ, ਉਹ ਸਾਡਾ ਤੁਹਾਡਾ ਸਭ ਦਾ, ਕਿਸੇ ਦਾ ਫਸਲ ਖਰਾਬ ਹੋਈ, ਕਿਸੇ ਦੇ ਪਸ਼ੂ ਰੁੜ ਗਏ, ਕਿਸੇ ਦਾ ਮਕਾਨ ਟੱਟ ਗਿਆ। ਸੋ ਕਈ ਤਰ੍ਹਾਂ ਦੇ ਨੁਕਸਾਨ ਇਹ 'ਚ ਹੋਏ। ਔਰ ਚੰਗੀ ਗੱਲ ਇਹ ਆ ਕਿ ਅਸੀਂ ਉਸ ਔਖੀ ਘੜੀ ਦੇ ਵੇਲੇ ਸਾਰੇ ਇੱਕ ਮੁੱਠ ਰਹੇ ਹਾਂ, ਐਨ ਇੱਕ ਦੂਜੇ ਦੀ ਬਾਹ ਫੜ ਕੇ ਅਸੀਂ ਉਹ ਔਖਾ ਟਾਈਮ ਕੱਢਿਆ। ਬਹੁਤ ਸਾਰੇ ਪਿੰਡਾਂ 'ਚ ਅਸੀਂ ਜੋ ਲੋਕ ਪਾਣੀ 'ਚ ਘਿਰ ਗਏ ਤਾਂ ਪਾਣੀ ਕਰਕੇ ਜਿਹੜਾ ਚੁੱਲ੍ਹੇ ਚੌਂਕੇ ਦਾ ਖਾਣ ਪੀਣ ਦਾ ਸਮਾਨ ਹੁੰਦਾ, ਉਹ ਭਿੱਜ ਗਿਆ ਮੀਂਹ 'ਚ, ਪਾਣੀ 'ਚ। ਤਾਂ ਉਸ ਵੇਲੇ ਇਹ ਵੀ ਇੱਕ ਚਿੰਤਾ ਸੀਗੀ ਵੀ ਕੁਝ ਲੋਕ ਪਾਣੀ 'ਚ ਫਸੇ ਹੀ, ਘਿਰੇ ਹੀ, ਵੀ ਪਹਿਲਾਂ ਜਾਨਾਂ ਬਚਾਈਆਂ ਜਾਣ। ਇਹ ਬਹੁਤ ਕੀਮਤੀ ਜਾਨਾਂ ਨੇ, ਚਾਹੇ ਪਸ਼ੂ ਨੇ, ਚਾਹੇ ਇਨਸਾਨ ਨੇ। ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਵੀ ਸਾਨੂੰ ਹੈਲੀਕਾਪਟਰ ਚਾਹੀਦੇ ਆ, ਕਿ ਉਹ ਤਾਸਾਂ ਵਾਲੇ ਫਸ ਗਏ, ਜਿਹੜੇ ਮੋਗੇ ਵਾਲੇ ਡੇਰੇ ਆ, ਪਰਾਂ ਲਸਿਆਨ ਕਜਲੇ ਵਾਲੇ ਫਸ ਗਏ। ਤੇ ਸਾਨੂੰ ਦੋ ਹੈਲੀਕਾਪਟਰ ਉਹਨਾਂ ਨੇ ਭੇਜ ਦਿੱਤੇ, ਜਿਨ੍ਹਾਂ ਨੇ ਲਗਾਤਾਰ ਕਸਲਾ, ਕਜਲਾ, ਲਸਿਆਨ, ਤਾਸ ਚੋਂ ਲੋਕਾਂ ਨੂੰ ਕੱਢ ਕੇ ਉੱਥੇ ਤਾਰਾਗੜ੍ਹ ਜਾ ਕੇ ਉਤਾਰਿਆ। ਇੱਕ ਮੈਨੂੰ ਇੱਕ ਫੌਜੀ ਦਾ ਫੋਨ ਆਇਆ, ਉਹਨੇ ਮੇਰਾ ਕਦੋਂ ਨੰਬਰ ਲਿਆ ਤੇ ਉਹਦੇ ਸਹੁਰੇ ਆ ਮਾਖਨਪੁਰ, ਵੈਸੇ ਆਪਣਾ ਪਿੰਡ ਉਹਦਾ ਗੋਬਿੰਦਸਰ ਸੀਗਾ। ਤੇ ਮੈਨੂੰ ਉਹਨੇ ਕਿਹਾ ਕਿ ਮੈਂ ਆਰਮੀ ਚ ਆ, ਮੇਰੀ ਵਾਈਫ ਦਾ ਆਪਰੇਸ਼ਨ ਹੋਇਆ ਤੇ ਮੇਰੀ ਛੋਟੀ ਬੱਚੀ ਵੀ ਹੈ ਤੇ ਮਾਖਨਪੁਰ ਪਿੰਡ ਦੇ ਅੰਦਰੋਂ ਪਾਣੀ 'ਚ ਘਿਰ ਗਿਆ ਤੇ ਮੇਰੀ ਹੈਲਪ ਕਰੋ, ਉਹਨਾਂ ਨੂੰ ਕੱਢਣਾ ਉੱਥੋਂ। ਮੈਨੂੰ ਵੀ ਸਿਰ ਸਵੇਰੇ ਫੋਨ ਤੇ ਮੈਂ ਸੋਚਿਆ ਵੀ ਯਾਰ ਇਹ ਬੰਦਾ ਆਰਮੀ ਦੀ ਨੌਕਰੀ ਕਰ ਰਿਹਾ, ਉੱਥੇ ਸਰਹੱਦ ਤੇ ਬੜਾ ਔਖਾ ਸਮਾਂ ਕੱਢਦੇ ਆ ਤੇ ਉਧਰੋਂ ਇਹਨੂੰ ਚਿੰਤਾ ਆਪਣੇ ਬੱਚਿਆਂ ਦੀ ਤੇ ਵਾਈਫ ਵੀ ਇਹਦੀ ਢਿੱਲੀ ਆ। ਤੇ ਅਸੀਂ ਉਸ ਵੇਲੇ ਫੈਸਲਾ ਕੀਤਾ ਕਿ ਜਿਹੜੀ ਐਨਡੀਆਰਐਫ ਦੀ ਟੀਮ ਹੈ, ਉਹਨੂੰ ਕਿਹਾ ਵੀ ਸਭ ਤੋਂ ਪਹਿਲਾਂ ਉਸ ਬਿਮਾਰ ਕੁੜੀ ਨੂੰ ਕੱਢੋ ਮਾਖਨਪੁਰ ਤੋਂ, ਉਹਦੇ ਬੱਚਿਆਂ ਨੂੰ। ਉਹ ਕੁੜੀ ਨੇ ਜਾਣ ਤੋਂ ਇਨਕਾਰ ਕਰਤਾ, ਫਿਰ ਅਸੀਂ ਸਮਝਾਇਆ, ਉਹਨੇ ਵੀ ਉਹਦੇ ਘਰ ਵਾਲੇ ਨੇ ਫੋਨ ਕੀਤਾ ਤੇ ਪਾਣੀ ਇੰਨਾ ਹੀ ਵੀ ਟੀਮ ਜਾ ਨਹੀਂ ਪਾ ਰਹੀ ਅੱਗੇ।
ਫਿਰ ਅਸੀਂ ਕਿਹਾ ਵੀ ਹੈਲੀਕਾਪਟਰ ਲੈ ਜਾਓ ਤੇ ਉਹਦੇ ਰਾਹੀਂ ਉਸ ਪਰਿਵਾਰ ਨੂੰ ਕੱਢੋ, ਕੋਈ ਬਿਮਾਰ ਆ। ਪਰ ਕਿਸੇ ਨਾ ਕਿਸੇ ਢੰਗ ਨਾਲ ਐਨਡੀਆਰਐਫ ਦੀ ਟੀਮ ਪਹੁੰਚ ਗਈ। ਆ ਸੁਰਜੀਤ ਬੈਠੇ ਦਾ ਇਹ ਨਾਲ ਹੀ, ਤੇ ਇੱਕ ਵਾਰੀ ਰਾਹ 'ਚ ਮੁੜ ਕੇ ਵੀ ਆ ਗਏ ਵੀ ਪਾਣੀ ਬੜਾ, ਪਰ ਇਹ ਹਿੰਮਤ ਕੀਤੀ ਇਹਨਾਂ ਨੇ ਜਾ ਕੇ ਤੇ ਉਸ ਕੁੜੀ ਨੂੰ, ਪਰਿਵਾਰ ਨੂੰ ਕੱਢਿਆ। ਸੋ ਇਸ ਤਰ੍ਹਾਂ ਕਈ ਜਾਨਾਂ ਤੁਸੀਂ ਅਸੀਂ ਸਭ ਨੇ ਬਚਾਈਆਂ। ਫਿਰ ਅਸੀਂ ਰਾਸ਼ਨ ਵੀ, ਤੁਹਾਡੇ ਪਿੰਡ ਵੀ ਮੇਰੇ ਖਿਆਲ ਆਇਆ ਹੋਣਾ ਰਾਸ਼ਨ, ਸਰਪੰਚ ਸਾਹਿਬ, ਸਭ ਨੂੰ ਮਿਲਿਆ? ਤੇ ਕਈ ਪਿੰਡਾਂ 'ਚ ਦੋ ਦੋ ਚਾਰ ਚਾਰ ਵਾਰੀ ਵੀ ਭੇਜਿਆ ਸੀ। ਔਰ ਚੰਗੀ ਗੱਲ ਹੈ ਵੀ ਕੁਝ ਪਿੰਡਾਂ ਨੇ ਸਾਨੂੰ ਇਹ ਵੀ ਕਿਹਾ ਵੀ ਨਹੀਂ, ਸਾਨੂੰ ਨਹੀਂ ਲੋੜ ਰਾਸ਼ਨ ਦੀ, ਤੁਸੀਂ ਜਿਨ੍ਹਾਂ ਨੂੰ ਲੋੜ ਆ ਉੱਥੇ ਦਿਓ। ਚੰਗੀਆਂ ਗੱਲਾਂ ਵੀ ਕਈ ਆਈਆਂ। ਤੇ ਪਸ਼ੂ ਆ, ਬੇਜ਼ਮਾਨੇ ਆ, ਬੇਜ਼ੁਬਾਨੇ ਆ, ਉਹਨਾਂ ਨਾਲ ਵੀ ਪੇਟ ਲੱਗਾ, ਉਹਨਾਂ ਨੂੰ ਭੁੱਖ ਲੱਗਦੀ ਹੈ, ਤੇਹ ਲੱਗਦੀ ਹੈ। ਸੋ ਉਹਨਾਂ ਦੀ ਵੀ ਚਾਰਾ ਚੋਰਾ ਸਾਰਾ ਪਾਣੀ 'ਚ ਡੁੱਬ ਗਿਆ। ਤਾਂ ਅਸੀਂ ਫੈਸਲਾ ਕੀਤਾ ਵੀ ਚੌਖਰ, ਤੂੜੀ, ਫੀਡ, ਹਰਾ ਚਾਰਾ ਜਿੰਨਾ ਕੁ ਵੀ ਕੋਈ ਆ ਸਕਦਾ ਉਹ ਵੀ ਅਸੀਂ ਭੇਜਿਆ ਕਾਫੀ ਪਿੰਡਾਂ ਦੇ ਅੰਦਰ। ਇਹ ਪਹਿਲੀ ਵਾਰੀ ਮੈਨੂੰ ਲੋਕਾਂ ਨੇ ਦੱਸਿਆ ਵੀ ਹੜ੍ਹ ਤੇ ਬੜੇ ਆਏ, ਪਰ ਕਦੀ ਇਦਾਂ ਦਾ ਸਮਾਨ ਨਹੀਂ ਆਇਆ, ਕਦੀ ਪਸ਼ੂਆਂ ਦਾ ਚਾਰਾ ਨਹੀਂ ਆਇਆ। ਪਹਿਲੀ ਵਾਰ ਕਹਿੰਦੇ ਅਸੀਂ ਮਤਲਬ ਦੇਖਿਆ। ਸਾਡੀ ਡਿਊਟੀ ਵੀ ਸੀਗੀ। ਹੋਰ ਵੀ ਬਹੁਤ ਸਾਰੇ ਲੋਕਾਂ ਨੇ, ਪੰਜਾਬੀਆਂ ਦੀ ਖੁੱਲ੍ਹ ਦਿਲੀ ਹੁੰਦੀ ਆ, ਪੰਜਾਬੀ ਦਾ ਮਤਲਬ ਦੁਨੀਆ ਤੇ ਮਦਦ ਕਰਨ ਲਈ ਜਾਂਦੇ ਆ, ਪਰ punjab ਦੇ ਕਾਫੀ ਲੋਕਾਂ ਨੇ ਵੀ ਮਦਦ ਕੀਤੀ। ਤੇ ਹੁਣ ਅਸੀਂ ਅੱਜ ਸਪੈਸ਼ਲ ਮੁੱਖ ਮੰਤਰੀ ਜੀ ਨੇ ਆਦੇਸ਼ ਦਿੱਤਾ ਵੀ ਪੰਚਾਇਤਾਂ ਦੇ ਇਜਲਾਸ ਕਰੋ, ਜਿਨ੍ਹਾਂ ਪੰਚਾਇਤਾਂ ਦੇ, ਜਿਨ੍ਹਾਂ ਪਿੰਡਾਂ 'ਚ ਪਾਣੀ ਫਿਰਿਆ, ਜਿੱਥੇ ਨੁਕਸਾਨ ਹੋਇਆ, ਉੱਥੇ ਪਿੰਡਾਂ ਦੇ ਇਜਲਾਸ ਕਰੋ ਸਪੈਸ਼ਲ। ਤੇ ਅੱਜ ਅਸੀਂ ਪਹਿਲੇ ਕੋਹਲੀਆਂ ਕੀਤਾ, ਫਿਰ ਦਤਿਆਲ, ਫਿਰ ਮਝੀਰੀ ਰਾਜਪੂਤਾਂ, ਫਿਰ ਮਾਖਨਪੁਰ, ਹੁਣ ਬਰਮਾਲ ਜੱਟਾਂ ਕਰਕੇ ਆਏ ਆ, ਹੁਣ ਤੁਹਾਡੇ ਪਿੰਡ ਆ। ਇੱਕ ਅਸੀਂ ਕਮੇਟੀ ਬਣਾਣੀ ਆ, ਜਿਹੜਾ ਮਾਨ ਸਾਹਿਬ ਨੇ ਕਿਹਾ, ਮੁੱਖ ਮੰਤਰੀ ਜੀ ਨੇ ਕਿਹਾ ਵੀ ਕਈ ਵਾਰੀ ਲੋਕੀ ਪਿੰਡਾਂ ਦੇ ਗੱਲ ਕਹਿੰਦੇ ਆ ਜੀ ਸਾਡੇ ਘਰ ਆਇਆ ਕੋਈ ਨਹੀਂ, ਨੁਕਸਾਨ ਹੋਇਆ ਸਾਡਾ ਦੇਖਿਆ ਨਹੀਂ, ਸਾਡੇ ਘਰ ਪੰਚਾਇਤ ਨਹੀਂ ਆਈ, ਸਰਪੰਚ ਨਹੀਂ ਆਇਆ ਜੀ, ਸਾਡੇ ਘਰ ਕੋਈ ਨੁਮਾਇੰਦਾ ਨਹੀਂ ਆਇਆ ਜੀ। ਤੇ ਮਾਨ ਸਾਹਿਬ ਨੇ ਕਿਹਾ ਵੀ ਇੱਕ ਕਮੇਟੀ ਬਣਾਓ, ਲੋਕਾਂ 'ਚ ਬਹਿ ਕੇ ਬਣਾਓ। ਉਹ ਕਮੇਟੀ ਜਾ ਕੇ ਪਿੰਡ ਪਿੰਡ, ਘਰ ਘਰ ਜਾ ਕੇ ਉਹ ਲੋਕਾਂ ਦਾ ਨੁਕਸਾਨ ਦੇਖੇਗੀ। ਕਿਸੇ ਦੀ ਫਸਲ ਹੈ, ਕਿਸੇ ਦੇ ਪਸ਼ੂ ਮਰੇ ਆ, ਕਿਸੇ ਦਾ ਘਰ ਡਿੱਗ ਗਿਆ, ਕਿਸੇ ਦੇ ਘਰ ਨੂੰ ਤਰੇੜ ਵੱਡੀ ਆ ਗਈ ਹੈ, ਰਹਿਣ ਦੇ ਕਾਬਲ ਨਹੀਂ ਰਿਹਾ, ਜਾਂ ਪਿੰਡ ਦੇ ਅੰਦਰ ਕੋਈ ਸਾਂਝੀ ਚੀਜ਼ ਆ, ਆਂਗਣਵਾੜੀ ਸੈਂਟਰ ਟੁੱਟਿਆ, ਵਾਟਰ ਸਪਲਾਈ ਟੁੱਟੀ ਆ, ਜਾਂ ਤੁਹਾਡੇ ਪਿੰਡ ਕੋਈ ਹਸਪੀਟਲ ਉਹ ਟੁੱਟਿਆ ਜਾਂ ਸਰਕਾਰੀ ਸਕੂਲ ਦੀ ਬਿਲਡਿੰਗ ਉਹ ਟੁੱਟੀ ਆ, ਉਹ ਵੀ ਲੋਕਾਂ ਦੀ ਇਮਾਰਤ ਹੈ। ਇਹ ਸਰਕਾਰੀ ਇਮਾਰਤਾਂ ਵੀ ਲੋਕਾਂ ਦੀ ਜਾਇਦਾਦਾਂ ਨੇ। ਤੋ ਜੋ ਵੀ ਨੁਕਸਾਨ ਹੋਇਆ, ਮੁੱਖ ਮੰਤਰੀ ਜੀ ਨੇ ਕਿਹਾ ਵੀ ਦਿਵਾਲੀ ਤੋਂ ਪਹਿਲੋਂ ਪਹਿਲੋਂ ਇਹ ਨੁਕਸਾਨ ਦੀ ਭਰਪਾਈ ਅਸੀਂ ਕਰਨੀ ਹੈ। ਸੋ ਉਹ ਕਮੇਟੀ ਬਣਨੀ ਹੈ, ਸਰਪੰਚ ਦੀ ਅਗਵਾਈ ਚ ਬਣੇਗੀ। ਸੋ ਮੈਂ ਸੈਕਟਰੀ ਨੂੰ ਕਹਾਂਗਾ ਵੀ ਉਹ ਜਿਹੜਾ ਮਤਾ, ਕਿਹੜੇ ਸੈਕਟਰੀ ਨੇ? ਅੱਛਾ, ਚਲੋ, ਤੇ ਇਹ ਤੁਸੀਂ ਲਿਖੋ, ਇਹਦੇ ਚ ਪੈਣੇ ਆ ਕੌਣ ਕੌਣ ਪੈਣੇ ਆ?
ਸਰ, ਇੱਕ ਤੇ ਆਪਣੀ ਅਨੁਸੂਚਿਤ ਜਾਤੀ ਦੇ ਇੱਕ, ਉਹਦੇ ਬਾਅਦ ਇੱਕ ਮੋਦਵਾਰ, ਇੱਕ ਔਰਤ, ਦੋ ਰਿਟਾਇਰ ਬਣਾਤੀ ਸਰ, ਲਿਖੀ ਹੋਈ ਹੈ।
ਹਾਂ, ਲਿਖੋ ਲਿਖੋ ਲਿਖੋ। ਬਣ ਗਈ ਹੈ?
ਹਾਂਜੀ ਸਰ।
ਕਿਹੜੇ ਕਿਹੜੇ ਬੰਦੇ ਬੋਲਿਓ?
ਹਾਂ, ਇੱਕ ਸਰ ਸਰਪੰਚ ਹਰਦੀਪ ਕੁਮਾਰ, ਇੱਕ ਸੁਨੀਤਾ ਰਾਣੀ।
ਹਾਂ। ਸੁਨੀਤਾ ਰਾਣੀ ਕਿਹੜੇ ਆ?
ਉਹ ਆਏ ਨਹੀਂ ਹੁਣੇ।
ਅੱਛਾ।
ਹਾਂ, ਰਾਕੇਸ਼ ਕੁਮਾਰ ਮੈਂਬਰ ਹੈ ਜੀ।
ਰਕੇਸ਼ ਕੁਮਾਰ ਕਿਹੜੇ ਆ?
ਅਹ ਰਾਕੇਸ਼ ਕੁਮਾਰ ਸਬਜੀ ਨੂੰ ਲੱਗਦਾ ਕੰਮ ਕਰਾਉਣ ਉਹਦੇ ਨਾਲ।
ਅੱਛਾ, ਚਲੋ ਕੰਮ ਕਰ।
ਔਰ ਭਜਨ ਸਿੰਘ ਫਾਦਰ ਸਾਹਿਬ ਰਿਟਾਇਰ ਫੌਜੀ।
ਕਿਹੜੇ ਨੇ ਭਜਨ ਸਿੰਘ?
ਹਾਂ, ਮੈਂ ਖੜੇ।
ਅੱਛਾ।
ਹਾਂ, ਪ੍ਰੇਮ ਚੰਦ ਰਿਟਾਇਰ ਫੌਜੀ ਇੱਕ।
ਜੀ।
ਔਰ ਆਪਣੇ ਏਐਨਐਮ ਜਿਹੜੀ ਮੈਡਮ ਸਾਡੇ ਤੇ ਸੁਸ਼ਮਾ।
ਹੈਲਥ ਵਰਕਰ, ਆਸ਼ਾ ਵਰਕਰ।
ਹਾਂਜੀ।
ਕਿਹੜੇ ਨੇ?
ਉਹ ਵੀ ਨਹੀਂ ਆਏ ਮੇਰੇ ਖਿਆਲ।
ਛੁੱਟੀ ਹੈ ਸਰ।
ਹਾਂ, ਔਰ ਇੱਕ ਕਰਨ ਠਾਕੁਰ ਮੋਤਵਾਰ ਜੀ ਇੱਕ।
ਚਲੋ। ਤੁਸੀਂ ਜਿਹੜੀ ਵੀ ਇਹ ਕਮੇਟੀ ਬਣਾਈ ਹੈ, ਇਹ ਕਮੇਟੀ ਪੰਜ ਸੱਤ ਦਸ ਦਿਨਾਂ ਲਈ ਹੈ, ਕੋਈ ਪੱਕੀ ਕਮੇਟੀ ਨਹੀਂ। ਇਹਨੇ ਘਰ ਘਰ ਜਾਣਾ, ਤਸਦੀਕ ਕਰਨਾ ਵੀ ਫਲਾਣੇ ਮਹੱਲੇ 'ਚ ਫਲਾਣੇ ਘਰ ਦੇ ਲਾਗੇ ਫਲਾਣੇ ਬੰਦੇ ਦਾ ਆਹ ਨੁਕਸਾਨ ਹੋਇਆ। ਸੋ ਉਹਦੀ ਫਿਰ ਗਾਂਹ ਸਰਕਾਰ। ਸੋ ਅੱਜ ਇਸ ਕੰਮ ਲਈ ਆਏ ਆ ਅਸੀਂ। ਔਖਾ ਟਾਈਮ ਸਾਰਿਆਂ ਨੇ ਕੱਢ ਲਿਆ ਔਰ ਇਸ ਔਖੇ ਟਾਈਮ ਨੂੰ ਦੁਬਾਰਾ ਨਾ ਕਿਤੇ ਸਾਨੂੰ ਝੱਲਣਾ ਪਵੇ, ਇਹ ਤਾਂ ਕੁਦਰਤ ਦੇ ਅੱਗੇ ਅਰਦਾਸਾਂ ਹੀ ਹੈ। ਪਰ ਕੁਦਰਤ ਦੇ ਕੋਲ ਬੜੀ ਅਸੀਮ ਤਾਕਤ ਹੈ, ਉਹਨੇ ਪਤਾ ਨਹੀਂ ਬੰਦੇ ਨੂੰ ਕਿਹੜੇ ਰੰਗ 'ਚ ਕਦੋਂ ਰੰਗ ਦੇਣਾ। ਆ ਕਦੀ ਅਸੀਂ ਸੋਚਿਆ ਨਹੀਂ, ਬੱਦਲ ਫਟਦੇ ਹੁੰਦੇ ਸੀ ਪਹਾੜਾਂ 'ਚ, ਲੇਕਿਨ ਆ ਲਾਗੇ ਪਿੰਡ ਆ ਕਠੂਏ ਦੇ ਸਰੋਟਾ, ਪਤਾ ਨਹੀਂ ਉੱਥੇ ਬੱਦਲ ਫਟਿਆ ਅਰਕਾਂ ਔਰ ਨੁਕਸਾਨ ਹੋਇਆ, ਕੀਮਤੀ ਜਾਨਾਂ ਗਈਆਂ। ਕਦੀ ਅਠਾਸੀ ਦੇ ਹੜ੍ਹਾਂ 'ਚ ਵੀ ਇਸ ਇਲਾਕੇ 'ਚ ਪਾਣੀ ਨਹੀਂ ਆਇਆ, ਪਰ ਧੁੱਸੀ ਟੁੱਟ ਗਈ, ਪਾਣੀ ਇੰਨਾ ਆ ਗਿਆ ਔਰ ਉਹਦੇ ਕਾਰਨ ਫਿਰ ਸਾਡਾ ਸਾਰਾ ਕੁਝ ਨੁਕਸਾਨਿਆ ਗਿਆ। ਲੋਕਾਂ 'ਚ ਬੜੀ ਤਾਕਤ ਹੈ, ਪੰਜਾਬ ਦੇ ਲੋਕਾਂ 'ਚ ਖਾਸ ਕਰਕੇ। ਜਿੱਦਣ ਧੁੱਸੀ ਦਾ ਬੰਨ ਟੁੱਟ ਗਿਆ ਤੇ ਅਸੀਂ ਫੈਸਲਾ ਕੀਤਾ, ਮੈਂ ਰਾਤ ਇਹਨਾਂ ਨੂੰ ਸਭ ਨੂੰ ਕਿਹਾ, ਮਝੀਰੀ ਹੋਣਾਂ ਨੂੰ, ਹੈਰੀ ਨੂੰ, ਕੁਲਵੰਤ ਸਿੰਘ ਸੂਬੇਦਾਰ ਹੋਣਾਂ ਨੂੰ, ਸਭ ਨੂੰ ਕਿਹਾ ਕਿ ਵੱਡੀ ਗਿਣਤੀ 'ਚ ਲੋਕਾਂ ਨੂੰ ਨਾਲ ਲੈ ਕੇ ਆਓ। ਔਰ ਲੋਕ ਘਰਾਂ 'ਚੋਂ ਨਿਕਲੇ, ਮਹਿਲਾਵਾਂ ਵੀ ਆਈਆਂ ਉੱਥੇ, ਔਰ ਵਰ੍ਹਦੇ ਮੀਂਹ ਦੇ ਅੰਦਰ ਕੋਈ ਬੋਰੀਆਂ ਭਰ ਰਿਹਾ, ਕੋਈ ਮਿੱਟੀ ਲਿਆ ਰਿਹਾ, ਕੋਈ ਬੋਰੀਆਂ ਚੁੱਕ ਕੇ ਬੰਨ ਬਣਾ ਰਿਹਾ। ਹੁਣ ਕਿਤੇ ਨਿਕਲਦੇ ਵੜਦੇ ਜਾ ਕੇ ਦੇਖਿਓ, ਤੁਹਾਨੂੰ ਖੁਸ਼ੀ ਹੋਏਗੀ ਵੀ ਯਾਰ ਦੇਖੋ ਕਿੱਡੀ ਤਾਕਤ ਹੈ ਲੋਕਾਂ 'ਚ।
ਐਡਾ ਵੱਡਾ ਬੰਨ ਬਣਾਤਾ। ਔਰ ਅਸੀਂ ਰਾਵੀ ਤੇ ਖੜੋ ਕੇ ਉਦਣ ਕਿਹਾ ਸੀ ਵੀ ਜੇ ਰਾਵੀ ਦਾ ਜ਼ੋਰ ਆ ਤੇ ਅਸੀਂ ਵੀ ਰਾਵੀ ਨੂੰ ਚੈਲੰਜ ਕਰਦੇ ਆ ਵੀ ਤੈਨੂੰ ਇਸ ਤੋਂ ਅੱਗੇ ਨਹੀਂ ਵਧਣ ਦੇਵਾਂਗੇ। ਔਰ ਉੱਥੇ ਬੰਨ ਬਣ ਗਿਆ, ਲੋਕਾਂ ਨੇ ਲੰਗਰ ਵੀ ਲਾਏ, ਸੇਵਾ ਵੀ ਕੀਤੀ। ਸੋ ਅੱਜ ਇਹ ਕਮੇਟੀ ਹੈ ਔਰ ਕਮੇਟੀ ਇਹ ਸਾਰਾ ਕੁਝ ਤੈਅ ਕਰਕੇ ਪਿੰਡ ਦੇ ਅੰਦਰ, ਜੇ ਕਿਸੇ ਦਾ ਨਹੀਂ ਨੁਕਸਾਨ ਹੋਇਆ ਉਹ ਅੱਛੀ ਗੱਲ ਹੈ, ਪਰ ਜਿਹਦਾ ਹੋਇਆ ਉਹਨੂੰ ਫਿਰ ਸਰਕਾਰ ਐਜ਼ ਪਰ ਲਾ ਜੋ ਬਣਦਾ। ਸੋ ਤੁਹਾਡਾ ਸਭ ਦਾ ਸ਼ੁਕਰੀਆ।
ਜੀ ਮੰਤਰੀ ਸਾਹਿਬ, ਅੱਜ ਵੱਖ-ਵੱਖ ਪਿੰਡਾਂ 'ਚ ਇਜਲਾਸ ਕਰਕੇ ਜਿਹੜੇ ਹੜ੍ਹ ਪ੍ਰਭਾਵਿਤ ਖੇਤਰ ਨੇ ਉਹਨਾਂ ਨੂੰ ਲੀਹ ਦੇ ਉੱਤੇ ਲੈ ਕੇ ਆਉਣ ਲਈ ਕੀ ਉਪਰਾਲੇ ਕੀਤੇ ਜਾ ਰਹੇ ਆ ਜੀ ਆਪ?
ਬਿਲਕੁਲ, ਅੱਜ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਆਦੇਸ਼ ਦੇ ਉੱਤੇ ਉਹ ਪਿੰਡ ਜਿਨ੍ਹਾਂ ਪਿੰਡਾਂ ਦੇ ਅੰਦਰ ਪਿਛਲੇ ਦਿਨਾਂ 'ਚ ਕਾਫੀ ਵੱਡੀ ਮਾਤਰਾ 'ਚ ਪਾਣੀ ਆਇਆ ਸੀਗਾ, ਹੜ੍ਹ ਆਏ ਸਨ, ਹੜ੍ਹਾਂ ਦੇ ਕਾਰਨ ਬਹੁਤ ਭਾਰੀ ਨੁਕਸਾਨ ਹੋਇਆ। ਸੋ ਉਹਨਾਂ ਪਿੰਡਾਂ ਨੂੰ ਦੁਬਾਰਾ ਲੀਹ ਤੇ ਲਿਆਉਣ ਦੇ ਲਈ ਉੱਥੇ ਨੁਕਸਾਨ ਕੀ ਹੋਇਆ ਉਹਦੀ ਭਰਪਾਈ ਕੀਤੀ ਜਾਵੇ। ਇਹ ਅੱਜ ਸੱਤ ਪਿੰਡਾਂ ਦੇ ਅੰਦਰ ਇੱਥੇ ਆਮ ਇਜਲਾਸ ਕੀਤੇ ਗਏ ਆ। ਕੋਲੀਆਂ ਦੇ ਅੰਦਰ ਕੀਤਾ, ਦਤਿਆਲ ਦੇ ਅੰਦਰ ਕੀਤਾ, ਰਾਜਪੂਤ ਮਝੀਰੀ ਅੰਦਰ ਕੀਤਾ, ਮਾਖਣਪੁਰ ਕੀਤਾ, ਬਰਮਾਲ ਜੱਟਾਂ ਕੀਤਾ, ਸੇਖਪੁਰ ਮਝੀਰੀ ਕੀਤਾ। ਸੋ ਇਹਨਾਂ ਪਿੰਡਾਂ ਦੇ ਅੰਦਰ ਇਜਲਾਸ ਕਰਕੇ ਪਬਲਿਕ 'ਚ ਬਹਿ ਕੇ ਹਰ ਪਿੰਡ 'ਚ ਇੱਕ ਕਮੇਟੀ ਬਣਾਈ ਹੈ ਸਰਪੰਚ ਦੀ ਅਗਵਾਈ ਦੇ ਵਿੱਚ। ਉਹ ਕਮੇਟੀ ਘਰ ਘਰ ਜਾ ਕੇ ਇਸ ਗੱਲ ਦਾ ਜਿਹੜਾ ਉਹ ਮਤਲਬ ਵਰਕਿੰਗ ਕਰੇਗੀ ਵੀ ਕਿਹਦਾ ਕੀ ਨੁਕਸਾਨ ਹੋਇਆ। ਸੋ ਜੋ ਕਮੇਟੀ ਦੀ ਰਿਕਮੈਂਡੇਸ਼ਨ ਹੋਏਗੀ ਉਹਦੇ ਮੁਤਾਬਕ ਪੰਜਾਬ ਸਰਕਾਰ ਜਿਹੜਾ ਲੋਕਾਂ ਦਾ ਬਣਦਾ ਉਹ ਕੋਈ ਨੁਕਸਾਨ ਉਹਦੀ ਭਰਪਾਈ ਵੀ ਕਰੇਗੀ। ਸੋ ਲਗਾਤਾਰ ਜਿਹੜੇ ਰਾਹਤ ਕਾਜ ਨੇ ਉਹ ਅਜੇ ਵੀ ਜਾਰੀ ਨੇ ਔਰ ਦੁਬਾਰਾ ਲੋਕਾਂ ਨੂੰ ਉਸ ਜ਼ਿੰਦਗੀ ਚ ਆਉਣ ਦੇ ਲਈ ਥੋੜਾ ਸਮਾਂ ਤਾਂ ਲੱਗੇਗਾ, ਪਰ ਮਾਨ ਸਾਹਿਬ ਦੀ ਸਰਕਾਰ ਲਗਾਤਾਰ ਉਹ ਤੇ ਕੰਮ ਕਰ ਰਹੀ ਹੈ ਔਰ ਅੱਜ ਬਹੁਤ ਵੱਡੀ ਮਾਤਰਾ 'ਚ ਲੋਕ ਆਮ ਇਜਲਾਸ 'ਚ ਆਏ।